ਲੈ ਦੱਸ, ਆ ਮਰਗਾ ਹੀ ਨਹੀਂ ਖਹਿੜਾ ਛੱਡਦੀਆਂ। ਪਹਿਲਾਂ ਉਹ ਤਾਏ ਕੇ ਮਰਗ ਹੋ ਗਏ ਉਧਰ, ਹੁਣ ਆਹ ਚਰਨੋਂ ਦਾ ਚਾਚਾ ਮਰ ਗਿਆ ਸੀ ਪੇਕੇ। ਆ ਤਿੰਨਾਂ ਨੂੰ ਹੁਣ ਮਸਾਂ ਚੜਾ ਕੇ ਆਇਆ ਬਸ। ਆ ਛੋਟੀ ਐ, ਰੋਟੀ ਬਣਾਈ ਹੋਊ ਪਤਾ ਨਹੀਂ ਨਾ ਬਣਾਈ ਹੋਊ ਇਹਨੇ, ਕਿਹੜੇ ਗੁਲਗੁਲੇ ਖਵਾਉਣੇ ਆ ਇਹਨੇ। ਦੇਖਦਾ ਜਾ ਕੇ ਕੀ ਬਣਦਾ। ਹਾਏ ਹਾਏ, ਗਰਮੀ ਬਹੁਤ ਜ਼ਿਆਦਾ ਹੈ। ਭਾਈ ਛੋਟੀ ਐ,
ਹਾਂ ਬਾਪੂ ਜੀ।
ਭਾਈ ਪਾਣੀ ਪੂਣੀ ਲਿਆ ਦੋ।
ਲੈ ਬਾਪੂ ਜੀ।
ਆ ਝਾਟਾ ਫੇਰ ਨੰਗਾ ਕਰ ਲਿਆ।
ਬਾਪੂ ਜੀ
ਮਾੜਾ ਮੋਟੀ ਤੁਹਾਨੂੰ ਅਕਲ ਪਤਾ ਨਹੀਂ ਕਦੋਂ ਆਊਗੀ। ਨਾ ਉਧਰੋਂ ਕੁੜੀ ਆਈ ਆ ਹਲੇ, ਰੋਟੀ ਬਣ ਗਈ?
ਰੋਟੀ ਦਾ ਆਟਾ ਗੁੰਨਣਾ ਬਾਪੂ ਜੀ, ਬਣਾ ਦਿੰਨੀ ਆ।
ਆਟਾ ਉਹਨਾਂ ਰਹਿਣ ਹੀ ਦਿਓ, ਮਣ ਮਣ ਬਾਲ ਪਾ ਦੋਗੇ ਆਟੇ 'ਚ ਤੁਸੀਂ।
ਲੈ ਬਾਪੂ ਜੀ, ਇੱਕ ਤਾਂ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਨਾ ਤੁਸੀਂ ਮੇਰੀ ਰੋਟੀ ਲਾਈ ਪਸੰਦ ਕਰੋ। ਹੁਣ ਜੇ ਦੀਦੀ ਹੋਰਾਂ ਹੈ ਨਹੀਂ, ਮੈਂ ਹੀ ਫੜਾਉਂਗੀ, ਹੋਰ ਕੌਣ ਫੜਾਊਗਾ?
ਚੱਲ ਕੋਈ ਨਹੀਂ ਭਾਈ, ਤੁਸੀਂ ਆਰਾਮ ਕਰ ਲਓ, ਕੋਈ ਨਹੀਂ ਕੁੜੀ ਆਉਂਦੀ ਆ ਕਿ ਮੈਂ ਦੇਖਦਾ, ਉਹਦੇ ਨਾਲ ਲੱਗ ਕੇ ਬਣਵਾ ਲਿਓ ਜਿਹੜਾ ਕੁਛ ਕਰਨਾ।
ਮੇਰੇ ਤਾਂ ਕੱਲੀ ਤੇ ਯਕੀਨ ਹੀ ਨਹੀਂ। ਦੇਖ ਲਾ, ਮੈਂ ਸਾਰਾ ਦਿਨ ਕੰਮ ਕਰੂੰ, ਮੈਂ ਬਾਪੂ ਦੇ ਨਗੋਚਾਂ ਨਹੀਂ ਲੋਟ ਆਉਂਦੀਆਂ ਆ। ਕਦੇ ਬੇਬੇ ਲੱਗ ਜਾਂਦੀ ਆ, ਕਦੇ ਬਾਪੂ ਲੱਗ ਜਾਂਦਾ, ਜੇ ਹਟਦਾ ਦੀਦੀ ਹੋਰਾਂ ਲੱਗ ਜਾਂਦਾ। ਮੈਂ ਕਿਹਦੇ ਕਿਹਦੇ ਚੱਲਾਂ? ਅੱਜ ਮੈਂ ਤਾਂ ਸ਼ੁਕਰ ਮਨਾਉਂ ਵੀ ਉਹ ਆ ਗਏ ਨਾ, ਜਦੋਂ ਮੈਂ ਤਾਂ ਉਹਨਾਂ ਨੂੰ ਕਹਿ ਦੇਣਾ ਮੈਂ ਤਾਂ ਨਾਲ ਹੀ ਲੈ ਚੱਲੋ, ਮੇਰਾ ਨਹੀਂ ਇੱਥੇ ਰਹਿਣਾ ਹੈਗਾ ਕਿ ਮੇਰਾ। ਹਾਂ ਮੈਂ ਦੱਸ ਇਹਨਾਂ 'ਚ ਇੰਨਾ ਕੁਛ ਕਰਦੇ, ਮਾੜਾ ਸਿਰ ਤੋਂ ਚੁੰਨੀ ਲੈ ਗਈ ਤਾਂ ਬਖੇੜਾ ਖੜਾ ਕਰ ਲੈਂਦੇ ਨੇ, ਕੋਈ ਹੋਰ ਕੱਪੜਾ ਨਹੀਂ ਪਾਉਣ ਦਿੰਦੇ। ਇੰਨੀ ਗਰਮੀ ਆ ਦੱਸ, ਦੁਖੀ ਕਰ ਰੱਖਿਆ ਇਹਨਾਂ ਨੇ ਤਾਂ ਮੈਨੂੰ। ਮੈਂ ਤਾਂ ਰਹਿਣਾ ਹੀ ਨਹੀਂ ਇੱਥੇ। ਅੱਜ ਹੁਣ ਦੀਦੀ ਹੋਰਾਂ ਬਾਗੀ ਰੋਟੀ ਤੇ ਬਣਾਓ ਬੈਠਾ ਕਿ ਕੁੜੀ ਫੜਾਊਗੀ। ਲੈ ਦੱਸ, ਜਦ ਮੈਂ ਚੰਗਾ ਭਲਾ ਰੋਟੀ ਪਾਣੀ ਫੜਾਉਣੀ ਆ, ਦੱਸ ਤੂੰ ਫੜਦਾ ਮੈਥੋਂ ਰੋਟੀ ਚ ਕੇ ਬਾਲ ਪਾ ਦੇਗੀ ਨਾ। ਮੈਂ ਨਿਆਣੀ ਆ ਵੀ ਰੋਟੀ 'ਚ ਬਾਲ ਪਾ ਦੂੰਗੀ ਦੱਸ। ਫਿਰ ਅਗਲਾ ਕਹਿੰਦਾ ਬੋਲਦੀ ਆ।
ਲੈ ਆ ਗਈ ਕੁੜੀ ਬਾਹਰ ਨੂੰ, ਹੁਣ ਜਾ ਕੇ ਮਾੜਾ ਮੋਟਾ ਢਿੱਡ ਭਰੂ ਰੋਟੀ ਖਾਵਾਂ।
ਕਿਵੇਂ ਬਾਪੂ, ਠੀਕ ਆ? ਸਤਿ ਸ੍ਰੀ ਅਕਾਲ।
ਹਾਂ ਉਹ ਤਾਂ ਠੀਕ ਹੈ, ਵਧੀਆ। ਹੋਰ ਡਿੱਗੀ ਜਾਂਦਾ ਸੀ ਤੈਨੂੰ ਮੈਂ ਤਾਂ।
ਅੱਛਾ, ਕਿਵੇਂ ਇੱਥੇ ਬਾਹਰ ਜੇ ਬੈਠਾ ਤੂੰ?
ਹੋਰ ਕਬੇੜਾ ਕਰਤਾ ਤੂੰ।
ਕਵੇਲਾ ਬੱਸ ਨਹੀਂ ਹੈਗੀ, ਆਟੋ ਵਾਲਾ ਲੰਘਿਆ ਆ, ਹਾਰ ਕੇ ਕਿਸੇ ਨੂੰ ਫੋਨ ਕਰਿਆ, ਉਹ ਮੋਟਰਸਾਈਕਲ ਤੇ ਛੱਡ ਕੇ ਗਿਆ ਮੈਨੂੰ ਅੱਡੇ ਤੀਕਰ।
ਅੱਛਾ ਠੀਕ ਹੈ।
ਹੋਰ ਨਾ ਤੂੰ ਆਏ ਜਗ੍ਹਾ ਤੇ ਬੈਠਾ ਹੈਗਾ?
ਉਹ ਐਂ ਤਾਂ ਬੈਠਾ, ਉਹ ਘਰੇ ਕੋਈ ਹੈ ਨਹੀਂਗਾ।
ਭਾਬੀ ਵਰਗੀਆਂ ਕਿੱਧਰ ਗਈਆਂ ਦੂਜੀਆਂ?
ਤੇਰੀ ਬੀਬੀ ਦੋਨੇ ਭਰਜਾਈਆਂ ਤੇਰੀਆਂ ਉਹਦਾ ਉੱਥੇ ਗਈਆਂ ਨੇ ਗੀਆਂ ਚਰਨੋਂ ਦੇ ਪੇਕੇ ਪਿੰਡ ਉੱਥੇ ਮਰਗ ਹੋ ਗਈ।
ਕਿੱਥੇ? ਅੱਛਾ, ਕੀ ਹੋ ਗਿਆ?
ਹੋਰ
ਕੌਣ ਮਰ ਗਿਆ?
ਉਹ ਚਰਨੋਂ ਦਾ ਚਾਚਾ ਮਰ ਗਿਆ ਘਰਾਂ ਚੋਂ।
ਅੱਛਾ, ਘਰਾਂ ਚੋਂ ਮਰ ਗਿਆ।
ਹਾਂ, ਉਹ ਫਿਰ ਤੇਰੀ ਬੇਬੇ ਕਹਿੰਦੀ ਫਿਰ ਮੈਨੂੰ ਵੀ ਜਾਣਾ ਬਣਦਾ, ਹੱਕ ਬਣਦਾ। ਫਿਰ ਉਹ ਸਾਰੇ ਤਿੰਨੇ ਹੀ ਵਗ ਗਿਆ, ਮੈਂ ਹੁਣ ਚੜਾ ਕੇ ਆਇਆ ਬਸ।
ਅੱਛਾ ਅੱਛਾ।
ਮੈਂ ਉਡੀਕੀ ਜਾਂਦਾ ਸੀ, ਮੈਂ ਤਾਂ ਆਹ ਛੋਟੀ ਐ, ਹੁਣ ਤੈਨੂੰ ਪਤਾ ਹੀ ਹੈ ਇਹਦਾ। ਸੱਦਿਆ ਤੈਨੂੰ ਸੱਦਿਆ ਤੈਨੂੰ ਇਸੇ ਕਰਕੇ ਹੀ ਹੈ।
ਨਾ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਮੈਨੂੰ ਫੋਨ ਲਾਇਆ ਸੀਗਾ, ਕੀ ਕਰਤਾ ਛੋਟੀ ਭਾਬੀ ਨੇ?
ਤੈਨੂੰ ਮੈਂ ਐਂ ਕਰ, ਪਹਿਲਾਂ ਤੂੰ ਚਾਹ ਪਾਣੀ ਬਣਾ ਲਾ, ਉਹ ਪਈਆ ਅੰਦਰ ਠਾ ਲਾ ਉਹਨੂੰ। ਪਹਿਲਾਂ ਆਈ ਸੀ, ਕਹਿੰਦੀ ਰਸੋਈ 'ਚ, ਕਹਿੰਦੀ ਮੈਂ ਰੋਟੀ ਬਣਾ ਦੇ।
ਹਜੇ ਹੂੰ।
ਰੋਟੀ ਕਿਹੜੀ ਬਣਾ ਦੇ? ਮੈਂ ਕਿਹਾ ਮੈਂ ਮੈਂ ਹੋਰ ਚੱਕ ਕੇ ਉਹ ਕਰ ਦੂਗੀ, ਬਾਲ ਬੂਲ ਪਾ ਦੂਗੀ ਵਿੱਚ, ਉਹਨੂੰ ਪਤਾ ਨਹੀਂ ਹੈਗਾ, ਉਹੀ ਪੜ੍ਹੀ ਲਿਖੀ ਜ਼ਿਆਦਾ ਕਹਾਉਂਦੀ ਹੈ।
ਨਾ ਹਲੇ ਪਈ ਆ ਹੈ।
ਆਹੋ, ਫਿਰ ਬ- ਬਾਗੀ ਆਪਦੇ ਕਮਰੇ 'ਚ ਗੁੱਸੇ ਜਿਹੇ ਹੋ ਕੇ, ਉਹ ਜੀ ਤੁਸੀਂ ਐਂ ਕਹਿੰਦੇ ਹੋ ਮੈਨੂੰ, ਐਂ ਕਹਿੰਦੇ ਹੋ, ਬੋਲੀ ਜਾਂਦੀ ਹੈ। ਮੈਂ ਮੈਂ ਤਾਂ ਨਾ ਤਾਂ ਮੈਂ ਰੋਟੀ ਖਾਧੀ ਆ, ਠੀਕ ਆ, ਮੈਂ ਤਾਂ ਔਖਾ ਹੋਇਆ ਬੈਠਾ, ਦੁਖੀ ਹੋਇਆ ਬੈਠਾ ਮੈਂ ਤਾਂ। ਮੈਂ ਤੈਨੂੰ ਤਾਂ ਹੀ ਸੱਦਿਆ, ਮੁੰਡੇ ਨੂੰ ਵੀ ਫੋਨ ਕਰਿਆ ਪਿਆ ਗਾ।
ਵੀਰ ਆ ਗਿਆ?
ਆਇਆ ਨਹੀਂ ਹਜੇ ਉਹ।
ਆਇਆ ਨੀ?
ਹਾਂ, ਉਹ ਵੀ ਅ, ਆਉਣ ਵਾਲਾ ਹੀ ਹੋਊਗਾ ਬਸ।
ਅੱਛਾ, ਮੈਂ ਤਾਂ ਕਿੰਨੇ ਟਾਈਮ ਬਾਅਦ ਮਿਲੂੰਗੀ, ਟਾਈਮ ਹੀ ਬਹੁਤ ਹੋਇਆ ਪਿਆ।
ਹਾਂ,
ਰੋਟੀ ਤੁਸੀਂ ਕਾਹਤੋਂ ਨਹੀਂ ਖਾਧੀ?
ਮੈਂ ਹੁਣ ਕੁੜੀਏ ਤੈਨੂੰ ਦੱਸੀ ਤਾਂ ਜਾਨਾ ਵੀ ਮੈਂ ਨਹੀਂ ਖਾਂਦਾ ਉਹਨਾਂ ਹੁਣ ਉਹ ਕੁੜੀਆਂ ਤਾਂ ਹਜੇ ਇੰਨਾ ਵਧੀਆ ਸਾਫ ਸਾਫ ਸੁਥਰਾ ਖਾਣਾ।
ਫਿਰ ਚਰਨੋਂ ਭਾਬੀ ਹੁਣੇ ਰੋਟੀ ਬਣਾ ਕੇ ਨਹੀਂ ਗਈਆਂ?
ਨਾ ਨਾ, ਬੜਾ ਸਦੇਹਾ ਲੰਘ ਗਿਆ ਹੁਣ ਤਾਂ।
ਅੱਛਾ, ਇੰਨੇ ਸੁਨੇਹਾਂ ਦੀਆਂ ਗਈਆਂ ਹੋਈਆਂ ਨੇਗੀਆਂ।
ਹਾਂ
ਠੀਕ ਆ, ਚੱਲ ਕੋਈ ਨਾ, ਮੈਂ ਕਰਦੀ ਆ ਭਾਬੀ ਨਾਲ ਵੀ ਗੱਲ। ਮੈਂ ਬਣਾਉਣੀ ਆ ਰੋਟੀ, ਫਿਰ ਤੁਸੀਂ ਮੈਥੋਂ ਖਾ ਲਓ ਰੋਟੀ, ਮੈਂ ਬਣਾਉਣੀ ਆ।
ਹਾਂ, ਉਹਨੂੰ ਨਾਲ ਲਾ ਕੇ ਚਾਹੇ ਬਣਾ ਲੈ ਤੇ ਉਹ ਮਿਲ ਲੈ ਅੰਦਰ ਜਾ ਕੇ ਬੈਠੀ ਆ।
ਕੋਈ ਨਾ ਕੋਈ ਨਾ, ਮੈਂ ਹੀ ਬਣਾਉਣੀ ਆ। ਠੀਕ ਆ ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਠੀਕ?
ਹਾਂ ਠੀਕ ਠਾਕ ਜੀ, ਤੁਸੀਂ ਦੱਸੋ ਕਿਵੇਂ?
ਵਧੀਆ ਵਧੀਆ। ਹਾਂ,
ਹੋਰ ਵਧੀਆ ਆ ਗਏ? ਕਦੋਂ ਆ ਗਏ? ਮੈਨੂੰ ਪਤਾ ਹੀ ਨਹੀਂ ਲੱਗਿਆ।
ਮੈਨੂੰ ਤਾਂ ਹੋ ਗਏ ਦਸ ਪੰਦਰਾਂ ਮਿੰਟ ਆਈ ਨੂੰ।
ਅੱਛਾ,
ਹਾਂ, ਜੇ ਤੁਸੀਂ ਬਾਹਰ ਨਿਕਲੋ ਤਾਂ ਤੁਹਾਨੂੰ ਪਤਾ ਲੱਗੇ।
ਲੈ ਮੈਂ ਬਾਹਰ ਹੀ ਸੀਗੀ, ਆ ਦੇਖ ਰਸੋਈ ਚੋਂ ਆਈ ਹਾਂ ਹੁਣ ਮੈਂ। ਬਾਪੂ ਜੀ ਨੂੰ ਮੈਂ ਕਿਹਾ ਰੋਟੀ ਬਣਾਉਣਾ, ਕਹਿੰਦਾ ਨਾ ਭਾਈ ਕੁੜੀ ਆ ਕੇ ਬਣਾਊਗੀ ਰੋਟੀ, ਕਹਿੰਦਾ ਐਵੇਂ ਵਾਲ ਪਾ ਦੂਗੀ ਰੋਟੀ 'ਚ।
ਓਹੋ, ਤੁਹਾਨੂੰ ਪਤਾ ਭਾਬੀ, ਬਾਪੂ ਆ ਪੁਰਾਣੇ ਜ਼ਮਾਨੇ ਦਾ, ਜੇ ਉਹ ਅੱਜ ਦੇ ਮਾਹੌਲ ਦੇ ਵਿੱਚ ਹੋਣ ਨਾ, ਤੁਹਾਡੀਆਂ ਗੱਲਾਂ ਸਾਰੀਆਂ ਜਰ ਲੈਣ। ਤੁਹਾਨੂੰ ਪਤਾ ਬਾਪੂ ਨਾ ਤਾਂ ਸਾਨੂੰ ਸਿਰ ਤੋਂ ਚੁੰਨੀ ਲਾਉਣ ਦਿੰਦਾ, ਨਾ ਤੁਹਾਨੂੰ ਸੋਨੂੰ ਕਿੱਥੇ ਲਾਉਣ ਦੇ ਦੂਗਾ। ਹੂੰ, ਤੁਸੀਂ ਇਸ ਘਰ ਦੀਆਂ ਨੂੰਹਾਂ, ਜਦੋਂ ਆਪਣੀਆਂ ਧੀਆਂ ਨੂੰ ਨਹੀਂ ਬਖਸ਼ਦਾ ਉਹ, ਤੇ ਸੋਨੂੰ ਕਿੱਥੋਂ ਬਖਸ਼ੂਗਾ? ਤੁਹਾਨੂੰ ਪਤਾ ਹੈਗਾ ਬਾਪੂ ਦਾ ਅੜਬ ਸੁਭਾਅ ਹੈਗਾ, ਸਿਆਣਾ ਬੰਦਾ ਸਿਆਣੀ ਗੱਲ ਕਹਿੰਦਾ ਹੁੰਦਾ, ਮੰਨਣ ਦਾ ਆਪਣਾ ਫਰਜ਼ ਹੈਗਾ।
ਫਿਰ ਦੀਦੀ ਇੰਨਾ ਵੀ ਕੀ ਅੜ ਪਕਾਏ ਹਨਾ ਵੀ ਜੇ ਚੱਲ ਚੁੰਨੀ ਲਏਗੀ ਸਿਰ ਤੋਂ, ਹੁਣ ਮੈਂ ਕੀ ਕਰਾਂ? ਮੈਂ ਜਦੋਂ ਸ਼ਹਿਰ ਦੇ ਵਿੱਚ ਰਹੀ ਹਾਂ, ਹੁਣ ਮੈਂ ਨਹੀਂ ਕੱਟ ਸਕਦੀ।
ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਭਾਬੀ। ਬਾਕੀ ਗੱਲ ਰਹੀ ਹੋਰ ਹਨਾ, ਤੁਸੀਂ ਸ਼ਹਿਰ ਦੇ ਹੋਗੇ, ਸ਼ਹਿਰ ਤੋਂ ਪਿੰਡ ਦੇ ਵਿੱਚ ਨਹੀਂ ਚੱਲਦਾ ਹੈਗਾ। ਕਿਉਂ? ਸ਼ਹਿਰ 'ਚ ਲੋਕਾਂ ਨੂੰ ਪਤਾ ਹੁੰਦਾ ਵੀ ਕਿਵੇਂ ਰਹਿਣਾ ਕਿਵੇਂ ਨਹੀਂ। ਪਿੰਡਾਂ ਦੇ ਲੋਕ ਨੇ ਨਾ ਜਿਹੜੇ, ਉਹ ਪੇਂਡੂ ਹੀ ਰਹਿੰਦੇ ਨੇਗੇ।
ਚੱਲ ਮੈਂ ਵੀ ਢਲ ਜੂੰਗੀ। ਮੈਂ ਕਿਹਾ ਹੁਣ ਜਦੋਂ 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 ਕੋਈ ਵੀ ਕੱਪੜਾ ਪਾਉਣਾ ਤਾਂ ਨਾ ਤਾਂ ਕੱਪੜਾ ਪਾਉਣ ਦਿੰਦੇ ਬਾਪੂ ਜੀ, ਵੀ ਇਦਾਂ ਦਾ ਕੱਪੜਾ ਨਹੀਂ ਪਾਉਣਾ, ਇਦਾਂ ਦਾ ਉਹ ਨਹੀਂ ਕਰਨਾ, ਆਏ ਨਹੀਂ ਕਰਨਾ, ਤੁਸੀਂ ਬਾਹਰ ਪੜ੍ਹਾਈ ਨਹੀਂ ਕਰਨੀ, ਤੁਸੀਂ ਬਾਹਰ ਨਹੀਂ ਜਾਣਾ। ਇਹ ਤਾਂ ਫਿਰ ਚੁੱਲ੍ਹੇ ਤੱਕ ਹੀ ਸੀਮਤ ਰਹਿ ਗਈ।
ਓਹੋ, ਜਦੋਂ ਤੁਹਾਨੂੰ ਵੀਰਾ ਨੀ ਕੁਛ ਕਹਿੰਦਾ ਹੈਗਾ, ਪੜ੍ਹਨਾ ਤੁਸੀਂ, ਤੁਹਾਨੂੰ ਪੜ੍ਹਨ ਲਾ ਦੇਣਗੇ।
ਲੈ ਪੜ੍ਹਨ ਦੀਆਂ ਗੱਲਾਂ ਕਿੱਥੇ, ਤਾਂ ਗੱਲ ਵੀ ਨਹੀਂ ਕਰਨ ਦਿੰਦੇ ਬਾਪੂ ਜੀ ਤਾਂ ਪੜ੍ਹਨ ਦੀ। ਉਹ ਦੀਦੀ ਹੋਰਾਂ ਦੇਖ ਲਓ ਤੁਸੀਂ ਵੱਡੀਆਂ, ਗੱਲ ਵੀ ਨਹੀਂ ਕਰਨ ਦਿੰਦੀਆਂ, ਕਹਿੰਦੇ ਨਾ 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 ਇਸ ਘਰ 'ਚ ਕਦੇ ਗੱਲ ਨਾ ਕਰਦੀ ਪੜ੍ਹਨ ਦੀ।
ਭਾਬੀ ਉਹਨਾਂ ਨੂੰ ਪਤਾ ਵੀ ਘਰ ਕਿਵੇਂ ਚੱਲਦਾ, ਆਪਣੇ ਘਰ ਦੇ ਵਿੱਚ ਇਹੋ ਜਿਹਾ ਕੁਛ ਪਹਿਲੇ ਦਿਨ ਤੇ ਨਹੀਂ ਚੱਲਦਾ। ਹੁਣ ਤੁਸੀਂ ਮੇਰੇ ਕੰਨੀ ਦੇਖ ਲਓ, ਮੇਰੇ ਸਿਰ ਤੋਂ ਚੁੰਨੀ ਲਈ ਆ? ਮੈਂ ਜਦੋਂ ਹੀ ਆਉਂਦੀ ਹਾਂ ਕਦੇ ਦੇਖਿਆ ਤੁਸੀਂ ਮੈਨੂੰ ਮੈਂ ਸਿਰ ਤੋਂ ਨੰਗੀ ਆਉਂਦੀ ਹਾਂ? ਹੈਂ, ਮੇਰੇ ਹਰ ਵਕਤ ਸਿਰ ਤੇ ਚੁੰਨੀ ਹੁੰਦੀ ਹੈ। ਉਹ ਤਾਂ ਵਾਹਵਾ ਹਜੇ ਬਾਪੂ ਨੇ ਮੇਰਾ ਅੱਜ ਆਹ ਸੂਟ ਨਹੀਂ ਪਾਇਆ ਦੇਖਿਆ, ਜੇ ਦੇਖ ਲਿਆ ਆਖੂਗਾ ਕੀ ਕੁਛ ਜਲੂਸ ਕੱਢ ਕੇ ਲੈ ਕੇ ਆਈ। ਉਹਦਾ ਸ਼ੁਕਰ ਕਰ ਹਜੇ ਗੁੱਸੇ 'ਚ ਬੈਠਾ ਸੀ, ਧਿਆਨ ਨਹੀਂ ਗਿਆ ਉਹਦਾ।
ਦੀਦੀ ਮੇਰੀ ਗੱਲ ਸੁਣੋ ਹਨਾ, ਦੇਖ ਜਦੋਂ ਹਨਾ ਸੂਟ ਨਾ ਤਾਂ ਸੂਟ ਨਾ ਕੋਈ ਮਤਲਬ ਕਿ ਹੁੰਦਾ ਹਨਾ, ਨਾ ਤਾਂ ਸੂਟ ਦੇ ਨਾਲ ਕੋਈ ਮਾ- ਹੁੰਦਾ ਮਾੜਾ ਹੁੰਦਾ, ਨਾ ਕੋਈ ਨੰਗੇ ਸਿਰ ਦੇ ਨਾਲ ਗਲਤ ਹੁੰਦਾ, ਤੇ ਇਹ ਤਾਂ ਸੋਚ ਹੁੰਦੀ ਆ ਬੰਦੇ ਦੀ ਗਲਤ। ਇੱਥੋਂ ਸੋਚ ਨੂੰ ਬਦਲਣਾ ਚਾਹੀਦਾ। ਦੁਨੀਆ ਚੰਦ ਤੇ ਪਹੁੰਚ ਗਈ, ਬਾਪੂ ਹੋਰੀ ਉੱਥੇ ਥੱਲੇ ਹੀ ਬੈਠੇ ਨੇ।
ਬਾਪੂ ਸਿਆਣਾ, ਘਰ ਦਾ ਮੁਖੀ ਆ, ਆਪਾਂ ਨੂੰ ਹੱਕ ਬਣਦਾ ਭਾਬੀ ਉਹਦੀ ਗੱਲ ਮੰਨਣ ਦਾ, ਠੀਕ ਆ। ਦੇਖ ਦੁਨੀਆ ਜਿੱਥੇ ਮਰਜ਼ੀ ਪਹੁੰਚੀ ਜਾਵੇ, ਪਰ ਜਿਹੜੀ ਘਰ ਦੇ ਰੀਤੀ ਰਿਵਾਜ ਨੇ ਨਾ, ਉਹ ਕਦੇ ਵਾਸਤੇ ਨਹੀਂ ਬਦਲੇ ਜਾਂਦੇ ਹੁੰਦੇ। ਜਿਹੜੇ ਪਹਿਲਾਂ ਤੋਂ ਆਪਣੇ ਘਰ ਦੇ ਵਿੱਚ ਰੀਤ ਚੱਲੀ ਆਉਂਦੀ ਆ, ਰੀਤ ਰਹਿੰਦੀ ਆ ਉਹੀ, ਚਾਹੇ ਆਪਣੇ ਘਰੇ ਕੁਛ ਮਰਜ਼ੀ ਹੋਈ ਜਾਂਦਾ, ਕੁਛ ਮਰਜ਼ੀ ਨਹੀਂ ਹੁੰਦਾ। ਦੁਨੀਆ ਦਾ ਕੀ ਆ, ਅੱਜ ਇੱਥੇ ਆ ਦੁਨੀਆ, ਕੱਲ੍ਹ ਨੂੰ ਇੱਥੇ ਆ ਗਈ। ਜੇ ਬਾਪੂ ਜੀ ਚੰਦ ਤੇ ਨਹੀਂ ਪਹੁੰਚੇ ਤਾਂ ਘਰ ਫਿਰ ਐਵੇਂ ਹੀ ਬਣ ਗਿਆ ਆਪਣਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮੈਂ ਤਾਂ ਆ ਕੇ ਪਛਤਾਉਂਦੀ ਹਾਂ ਸੱਚੀ। ਮੈਂ ਤਾਂ ਕਿਉਂਕਿ ਨਾ ਇਹ ਮੈਨੂੰ ਹੈਂਡਲ ਕਰ ਪਾ ਰਹੇ ਨੇ, ਨਾ ਮੈਂ ਇਹਨਾਂ ਨੂੰ ਕਰ ਪਾ ਰਹੀ ਹੈਂਡਲ। ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆ ਰਹੀ। ਆਪ ਉਹ ਛੱਡ ਕੇ ਮੈਨੂੰ ਬਾਹਰ ਤੁਰ ਗਏ, ਹੁਣ ਆਉਣਗੇ ਮਾੜਾ ਮੋਟਾ ਫਿਰ ਸ਼ਾਮ ਤੇ ਉਹ ਵੀ ਕੀ ਕਹਿੰਦੇ ਕੀ ਨਹੀਂ ਕਹਿੰਦੇ। ਮੈਂ ਤਾਂ ਕਹਿ ਕਹੂੰਗੀ ਭਈ ਮੈਂ ਤਾਂ ਨਾਲ ਹੀ ਲੈ ਜਾ, ਕਿਉਂਕਿ ਮੇਰਾ ਇਸ ਇਸ ਘਰ ਦੇ ਵਿੱਚ ਮੇਰਾ ਜਦੋਂ ਨਾ ਮੈਂ ਤਾਂ ਬਾਪੂ ਜੀ ਰੋਟੀ ਫੜਨਾ, ਨਾ ਮੈਂ ਤਾਂ ਪਾਣੀ ਫੜ ਕੇ ਰਾਜੀ, ਨਾ ਮੈਂ ਤਾਂ ਚਾਹ ਫੜ ਕੇ ਰਾਜੀ ਆ।
ਚੱਲ ਕੋਈ ਨਾ,
ਚਰਨੋਂ ਹੋਰਾਂ ਉਹ ਦੂ- ਦੂਜੀ ਦੀਦੀ ਕਮਲ ਦੀਦੀ ਉਹ ਫੜਾਉਣ ਚਾਹੇ ਨਾ ਫੜਾਉਣ, ਤੇ ਉਹ ਬਸ ਉਹਨਾਂ ਤੇ ਹੀ ਉਹ ਹੈਗਾ ਬਸ। ਸਾਡੇ ਤੇ ਤਾਂ ਉਹਨਾਂ ਨੇ ਉਹ ਨਹੀਂ ਕਰਨਾ। ਮੈਨੂੰ ਤਾਂ ਨਾ ਮੈਨੂੰ ਤਾਂ ਦੇਖ ਹੀ ਨਹੀਂ ਖੰਘਦੇ, ਐ ਮੰਨ ਕੇ ਚੱਲ। ਸਾਰਾ ਮੈਂ ਕੰਮ ਕਰਦੀ ਹਾਂ, ਕੋਈ ਇਹ ਨਹੀਂ ਹੈਗਾ ਮੈਂ ਕੰਮ ਨਹੀਂ ਕਰਦੀ। ਠੀਕ ਆ, ਪਸ਼ੂਆਂ ਦੀਦੀ ਹੋਰਾਂ ਕਰਦੀਆਂ ਨੇ, ਅੱਜ ਉਹ ਕਹਿ ਕੇ ਗਈਆਂ ਨੇ ਕਿਸੇ ਨੂੰ ਪਸ਼ੂਆਂ ਦੀਦੀ ਹੋਰਾਂ ਕਰ ਲੈਂਦੇ, ਚੱਲ ਨਾ ਉਹ ਕੰਮ ਕਰ ਮਤਲਬ ਕਿ ਮੈਨੂੰ ਉਹ ਕਰਨਾ, ਮੇਰਾ ਕੰਮ ਕਰਿਆ ਵੀ ਬੇ ਬੇ ਉਹ ਹੈਗਾ।
ਚੱਲ ਕੋਈ ਨਾ, ਮੈਂ ਉਹ ਭਾਬੀ ਹੁਣਾਂ ਨੂੰ ਵੀ ਕਹੂੰਗੀ, ਕਮਲ ਭਾਬੀ ਨੂੰ ਵੀ ਕਹੂੰ, ਚਰਨੋਂ ਭਾਬੀ ਨੂੰ ਵੀ ਕਹੂੰ, ਮੇਰਾ ਤੁਹਾਨੂੰ ਵੀ ਇਹੀ ਫਰਜ਼ ਆ ਕਹਿਣ ਦਾ, ਠੀਕ ਆ। ਬਾਪੂ ਜੀ ਦੀ ਸੇਵਾ ਕਰੋਗੇ ਤਾਂ ਕੁਛ ਮਿਲ ਜੂ ਫਲ ਤੁਹਾਨੂੰ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਹਨਾ। ਥੋੜਾ ਜਿਹਾ ਤੁਸੀਂ ਆਪ ਨਿਮੋ, ਕਿਉਂਕਿ ਉਹ ਸਿਆਣਾ ਬੰਦਾ, ਉਹਦੀ ਗੱਲ ਤੁਸੀਂ ਟਾਲਿਆ ਨਾ ਕਰੋ। ਅਸੀਂ ਨਹੀਂ ਟਾਲਦੇ, ਅਸੀਂ ਉਹਦੀ ਧੀਆਂ, ਅਸੀਂ ਨਹੀਂ ਟਾਲਦੇ। ਮੈਂ ਤਾਂ ਉਹਦੀ ਕੁੜੀ ਆਂਗੀ, ਉਹ ਮੈਂ ਨਹੀਂ ਟਾਲਦੀ ਹੈਗੀ, ਤੁਸੀਂ ਫਿਰ ਵੀ ਨੂੰਹ ਆ ਗਈਆਂ, ਮਾੜਾ ਮੋਟਾ ਥੋੜਾ ਜਿਹਾ ਸ਼ਰਮਾਈ ਨਾ ਰਿਹਾ ਕਰੋ। ਹੁਣ ਦੇਖ ਲਓ ਤੁਸੀਂ ਟਾਈਮ ਕੀ ਹੋਇਆ ਪਿਆ, ਕਿਤੇ ਤੁਸੀਂ ਸਿਰ ਤੇ ਦੇਸੀ ਚੁੰਨੀ ਲੈਣੀ ਸੀ ਵੀ ਲੈ ਬਾਪੂ ਜੀ ਮੈਂ ਰੋਟੀ ਬਣਾ ਕੇ ਲਿਆਉਣੀ ਆ।
ਬਾਪੂ ਜੀ ਕੋਲੇ ਗਈ ਸੀ ਮੈਂ ਰੋਟੀ ਨੂੰ ਕਹਿਣ, ਬਾਪੂ ਜੀ ਕਹਿੰਦਾ ਕੁੜੀ ਆਊ ਕੁੜੀ ਬਣਾਊਗੀ। ਮੈਂ ਕਹਿੰਦੀ ਤੇ ਤੈਨੂੰ ਪਹਿਲਾਂ ਵੀ ਇਹੀ ਕਿਹਾ। ਹੁਣ ਮੇਰਾ ਇਹਦੇ ਵਿੱਚ ਦੀਦੀ ਕੀ ਕਸੂਰ ਆ, ਪਹਿਲਾਂ ਮੈਨੂੰ ਐਂ ਦੱਸੋ।
ਚੱਲ ਕੋਈ ਨਾ, ਮੈਂ ਬਾਪੂ ਜੀ ਨੂੰ ਸਮਝਾਉਣੀ ਆ ਕਿ ਬਾਕੀ ਸਿਰੇ ਰਹਿ ਗਈ ਭਾਬੀ ਗੱਲ ਦੇਖ ਹਨਾ, ਮੈਂ ਤੈਨੂੰ ਵੀ ਕਹਿੰਦੀ ਆ ਵੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ ਜਿਹੜੀਆਂ ਤੂੰ ਆਹ
ਜਦੋਂ ਮੈਂ ਬਾਪੂ ਜੀ ਕੋਲ ਜਾਵਾਂ ਕਿਤੇ ਭੁੱਲ ਜਾਂ ਤਾਂ ਤਾਂ ਸਿਰ ਤੋਂ ਚੁੰਨੀ ਰਹਿ ਜੇ ਰਹਿ ਜੇ, ਨਹੀਂ ਤੇ ਮੈਂ ਬਾਪੂ ਜੀ ਕੋਲ ਤਾਂ ਸਿਰ ਤੇ ਚੁੰਨੀ ਲੈ ਕੇ ਜਾਂਦੀ ਹਾਂ, ਮੈਨੂੰ ਪਤਾ ਬਾਪੂ ਜੀ ਨਹੀਂ ਜਰਦੇ।
ਬਾਕੀ ਸਿਰੇ ਆ ਜਿਹੜੇ ਤੂੰ ਕੱਪੜੇ ਪਾਉਣੀ ਆ ਨਾ, ਸਾਲਟਾਂ ਸੁਲਟਾਂ ਆਪਦੀਆਂ ਰੂਮ 'ਚ ਪਾ ਲਿਆ ਕਰ, ਬਾਹਰੇ ਨਾ ਨਿਕਲਿਆ ਕਰ।
ਮੈਂ ਭੁਲੇਖੇ ਨਾਲ ਬਾਹਰ ਨਿਕਲ ਗਈ, ਮੈਨੂੰ ਪਤਾ ਨਹੀਂ ਸੀਗਾ ਵੀ ਬਾਪੂ ਜੀ ਚਾਹ ਪੀਣ ਆ ਵੀ ਗਏ। ਮੈਨੂੰ ਕੀ ਪਤਾ ਸੀਗਾ, ਉਹ ਉੱਠ ਕੇ ਚਾਹ ਪੀਣ ਲੱਗ ਗਏ ਕਿਤੇ, ਮੈਨੂੰ ਪਤਾ ਨਹੀਂ ਲੱਗਿਆ। ਮੈਂ ਲੋਅਰ ਟੀ ਸ਼ਰਟ ਪਾ ਕੇ ਬਾਹਰ ਨਿਕਲ ਗਈ, ਮੈਨੂੰ ਪਤਾ ਹੀ ਨਹੀਂ ਸੀਗਾ। ਰੂਮ 'ਚ ਹੀ ਰੱਖਦੀ ਆ ਮੈਂ।
ਨਾਲੇ ਨਾਲੇ ਭਾਬੀ ਦੇਖ, ਪਹਿਲਾਂ ਵਾਲੇ ਸਮੇਂ 'ਚ ਕਿਹੜਾ ਗਰਮੀ ਨਹੀਂ ਸੀ ਹੁੰਦੀ, ਸਾਰਾ ਕੁਝ ਸੀ, ਗਰਮੀ ਸੀ, ਠੰਡ ਸੀ, ਹੁਣ ਕਿਹੜਾ ਲੈਂਦੀ ਆ ਹਨਾ।
ਚੱਲ ਠੀਕ ਆ, ਮੈਂ ਚਾਹ ਪਾਣੀ ਬਣਾਉਣੀ ਆ।
ਚੱਲ ਬਣਾ ਲਾ, ਮੈਂ ਬਾਪੂ ਕੋਲੇ ਬੈਣੀ ਉੱਥੇ ਦਸ ਮਿੰਟ।
ਠੀਕ ਹੈ, ਰੋਟੀ।
ਲੈ ਬਾਪੂ, ਮੇਰੀ ਗੱਲ ਸੁਣ ਲਾ, ਮੈਂ ਭਾਬੀ ਨੂੰ ਹੁਣ ਸਮਝਾਤਾ, ਠੀਕ ਆ, ਵੀ ਬਾਪੂ ਨੇ ਤਾਂ ਸਾਨੂੰ ਨਹੀਂ ਕਦੇ ਇਹੋ ਜਿਹਾ ਲੀੜਾ ਕੱਪੜਾ ਪਾਉਣ ਦਿੱਤਾ, ਵੀ ਤੁਸੀਂ ਤਾਂ ਫਿਰ ਵੀ ਇਸ ਘਰ ਦੀਆਂ ਨੂੰਹਾਂ ਗੀਆਂ, ਠੀਕ ਆ।
ਹਾਂ ਭਾਈ ਸੁਭਾਗ। ਹਾਂ। ਅੱਛਾ।
ਹੁਣ ਉਹ ਕਹਿੰਦੀ ਵੀ ਮੈਂ ਨਾ ਤਾਂ ਪਾਵਾਂ ਆਹ ਲੋਰਾਂ ਲੂਰਾਂ ਦੀਆਂ, ਨਾ ਮੈਂ ਪਾਵਾਂ ਪੈਂਟਾਂ ਸ਼ਰਟਾਂ, ਠੀਕ ਆ, ਸਿਰ ਤੇ ਕਹਿੰਦੀ ਮੈਂ ਚੁੰਨੀ ਰੱਖਿਆ ਕਰੂੰਗੀ, ਵੀ ਮੈਨੂੰ ਥੋੜਾ ਜਿਹਾ ਮਾਹੌਲ ਹਜੇ ਚੇਂਜ ਨਹੀਂ ਕਰਨਾ ਆਉਂਦਾ, ਕਰ ਲੂੰ ਕਰ ਲੂੰ।
ਹੂੰ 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 ਮੈਨੂੰ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਕੋਈ ਖਾਨੇ 'ਚ ਪਊਗੀ ਗੱਲ। ਇਹ ਤਾਂ ਤੇਰੇ ਆਈ ਤੋਂ ਮਾੜਾ ਮੋਟਾ ਕਹਿਤਾ ਉਹਨੇ।
ਚੱਲ ਕੋਈ ਨਾ ਬਾਪੂ, ਆਪਾਂ ਨੂੰ ਵੀ ਪਤਾ ਵੀ ਉਹ ਸ਼ਹਿਰ ਦੀ ਆ ਹਨਾ, ਹੁਣ ਪਿੰਡਾਂ 'ਚ ਉਹੋ ਜਿਹਾ ਮਾਹੌਲ ਨਹੀਂ ਚੱਲਦਾ।
ਹਾਂ, ਮੈਨੂੰ ਨਹੀਂ ਪਤਾ ਭਾਈ, ਉਹ ਮੁੰਡੇ ਨੂੰ ਆ ਜਾਣ ਦੇ। ਦੇਖ ਲੈ, ਤੈਨੂੰ ਤੈਨੂੰ ਵੀ ਇਸੇ ਕਰਕੇ ਸੱਦਿਆ, ਕੱਲਾ ਤੂੰ ਇਹਨੂੰ ਸਮਝਾਤਾ। ਕੋਈ ਨਹੀਂ, ਚੱਲ ਠੀਕ ਹੈ ਫਿਰ, ਤੇ ਉਹ ਵੀ ਦੇਖ ਲਾਂਗੇ।
ਫਿਰ ਬਾਪੂ ਮੇਰੀ ਗੱਲ ਸੁਣ, ਹੁਣ ਤਾਂ ਉਹ ਮਾੜਾ ਮੋਟਾ ਡੱਕਾ ਤੋੜਦੀ ਆ, ਜੇ ਵੀਰ ਆ ਗਿਆ ਉਹਨੂੰ ਨਾਲ ਲੈ ਜਾਊਗਾ, ਫਿਰ ਕੀ ਕਰਾਂਗੇ?
ਮੁੰ
ਫਿਰ ਆ ਲੱਗੂ ਤੁਹਾਡੀ ਛੋਟੀ ਵਗ ਵੀ ਗਈ ਹੈ ਐਡੀ ਛੇਤੀ।
ਉਹ ਵਧੀਆ ਗੱਲ ਹੈ, ਸਾਡੇ ਇੱਥੋਂ ਅੱਖਾਂ ਤੋਂ ਤਾਂ ਇਹੋ ਜਿਹਾ ਕੁਛ ਨਾਲ ਤਾਂ ਮੈਂ ਉਹੀ ਦੂਰ ਹੀ ਚੰਗੇ ਨੇ ਆਪਾਂ ਤੋਂ ਤਾਂ।
ਬਾਪੂ ਤੂੰ ਚੇਂਜ ਹੋ ਜਾ ਸਮੇਂ ਦੇ ਹਿਸਾਬ ਨਾਲ।
ਮੈਥੋਂ ਨਹੀਂ ਹੋਇਆ ਜਾਂਦਾ। ਮੈਂ ਮੈਂ ਅੱਛਾ, ਮੈਂ ਐਂ ਚੱਲਣਾ ਹੈ ਸਮੇਂ ਸੇ ਐਂ ਬਦਲਣਾ, ਮੈਂ ਮੈਂ ਆਪ ਪੈਂਟਾਂ ਸ਼ਰਟਾਂ ਮੈਂ ਪਾਉਣ ਲੱਗ ਜਾ ਹਨਾ।
ਚੱਲ ਕੋਈ ਨਾ, ਫਿਰ ਮਹੀਨਾ ਵੀਹ ਦਿਨ ਤਾਂ ਦੇਖ ਲਾ, ਕੀ ਪਤਾ ਫਰਕ ਪਈ ਜਾਵੇ।
ਐਂ ਤਾਂ ਕੋਈ ਗੱਲ ਨਹੀਂ, ਐਂ ਹੁਣ ਐਡੀ ਛੇਤੀ ਤਾਂ ਨਹੀਂ ਮੈਂ ਉਹ ਕਹਿੰਦਾ।
ਲੈ ਉਹ ਆ ਗਿਆ ਵੱਡੀ ਉਮਰ ਵਾਲਾ।
ਕਿੰਨਾ ਲੇਟ ਕਰਤਾ ਹੈਂ, ਅਜੇ ਵੀ ਮੌਜ ਨਾਲ ਆਉਂਦਾ ਹੈਗਾ।
ਹੋਰ ਤੈਨੂੰ ਪਤਾ ਹੀ ਹੈ ਬਾਪੂ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੋਤਾ?
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ ਵਧੀਆ।
ਪੈ ਜਾ।
ਹੋਰ ਕੀ ਹੋ ਗਿਆ ਜੀ?
ਆਹ ਤਾਂ ਲਾ ਦੇ ਪਹਿਲਾਂ, ਕੀ ਹੋ ਗਿਆ? ਦੱਸ ਦਿਨਾ ਤੈਨੂੰ ਕੀ ਹੋ ਗਿਆ।
ਚੱਲ ਕੋਈ ਨਾ ਬਾਪੂ, ਪਾਣੀ ਪੂਣੀ ਪੀ ਲੈਣ ਦੇ।
ਐਡੀ ਛੇਤੀ ਕੀ ਤੈਨੂੰ? ਦਮ ਤਾਂ ਲੈ ਲੈ ਮਾੜਾ ਮੋਟਾ, ਭਰਿਆ ਭਰਾਇਆ ਆਇਆਗਾ। ਤੈਨੂੰ ਫੋਨ ਤੇ ਕੋਈ ਗੱਲ ਕਹੀ ਆ ਇਹਨਾਂ ਨੇ?
ਨਹੀਂ, ਮੈਨੂੰ ਤਾਂ ਕੁਛ ਨਹੀਂ ਦੱਸਿਆ ਜੀ।
ਹਾਂ,
ਤੁਸੀਂ ਦੱਸੋ ਕੀ ਹੋ ਗਿਆ?
ਕੁਛ ਨਹੀਂ, ਮੈਂ ਲਿਆਉਣੀ ਆ ਪਾਣੀ।
ਉਹਨਾਂ ਕੀ ਆ, ਕੋਈ ਗੱਲ ਨਹੀਂ, ਇਹਨੂੰ ਪਾਣੀ ਪੂਣੀ ਲਿਆ ਕੇ ਦੇ ਭਾਈ ਕੋਈ, ਮੈਂ ਕਰਦਾ ਹਾਂ, ਦੱਸਦੇ ਆਪਾਂ ਦੱਸਾਂਗੇ। ਹੁਣ ਇਹ ਤਾਂ ਹੁਣ ਗਰਮੀ ਚ ਆਇਆਗਾ, ਹੁਣ ਐਡੀ ਛੇਤੀ
ਚੱਲ ਮੈਂ ਪਾਣੀ ਲਿਆਉਣੀ ਆ, ਕੋਈ ਨਾ।
ਜੋ ਤਾਂ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ। ਪਰ ਮੈਨੂੰ ਇਸ ਜਿਹੜੀ ਆਪਣੀ ਛੋਟੀ ਆ ਨਾ ਤੇਰੇ ਘਰੋਂ, ਮੈਨੂੰ ਨਹੀਂ ਇਹਦਾ ਸੁਭਾਅ ਵਧੀਆ ਲੱਗਿਆ ਭਾਈ।
ਹਾਂਜੀ।
ਦੇਖ, ਇਹ ਆਜ਼ਾਦ ਜੀ ਰਹਿੰਦੀ ਆ, ਆਪਣੇ ਆਪ ਜੇ 'ਚ ਹੀ ਰਹਿੰਦੀ ਹੈ। ਜਿਵੇਂ ਆਪਾਂ ਕਹਿ ਦਈਏ ਵੀ ਜਿਹੇ ਜਿਹੇ ਕੱਪੜੇ ਜੇ ਜਿਹੇ ਸ਼ਹਿਰਾਂ 'ਚ ਪਾਉਂਦੇ ਆ, ਉਹੋ ਜਿਹੇ ਘੁੱਟਵੇਂ ਜਿਹੇ ਕੱਪੜੇ ਪਾਈ ਫਿਰਦੀ ਰਹਿੰਦੀ ਹੈ। ਹੈਂ, ਸਿਰ 'ਤੇ ਚੁੰਨੀ ਨਹੀਂ ਲੈਂਦੀ, ਹੈਂ, ਆਪਦੀ ਮਰਜ਼ੀ ਜੀ ਨਾਲ ਹੀ ਕੰਮ ਕਰੂਗੀ। ਆਹ ਦੋਨੇ ਛੋਟੀਆਂ ਤੇਰੀਆਂ ਵੱਡੀਆਂ ਭਰਜਾਈਆਂ ਨੇ ਜਿਹੜੀਆਂ ਤੇਰੀਆਂ, ਉਹਨਾਂ ਨਾਲ ਉਹਨਾਂ ਨਾਲ ਮਿਲ ਮੁਲ ਕੇ ਨਹੀਂ ਚੱਲਦੀ ਇਹ।
ਕੋਈ ਨਾ ਬਾਪੂ, ਸੋਚ ਸੋਚ ਸਹੀ ਹੋਣੀ ਚਾਹੀਦੀ ਹੈਗੀ।
ਅੱਛਾ, ਸੋਚ ਸਹੀ ਹੋਣੀ ਚਾਹੀਦੀ ਹੈ, ਕੰਮ ਚਾਹੇ ਹੋਣ ਨਾ ਹੋਣ, ਹੈ ਨਾ।
ਲੈ ਵੀਰੇ ਪਾਣੀ।
ਕੋਈ ਨਾ ਬਾਪੂ, ਹਲੇ ਥੋੜੇ ਦਿਨ ਹੀ ਹੋਈ ਹੈ, ਸਮੇਂ ਹਿਸਾਬ ਨਾਲ ਆਪੇ ਬਦਲ ਜੂਗੀ।
ਕੋਈ ਨਹੀਂ ਬਦਲਾ ਬਦਲਿਆ ਜਾਂਦਾ, ਇਹ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਪੂਰਾ ਇੰਚ ਨਹੀਂ ਬਦਲੀ, ਆਪਦੇ ਹਿਸਾਬ ਨਾਲ ਚੱਲਦੀ ਹੈ।
ਕੋਈ ਨਾ ਬਾਪੂ,
ਬਾਪੂ
ਮੈਨੂੰ ਨਹੀਂ ਇਹਦਾ ਸੁਭਾਅ ਵਧੀਆ ਲੱਗਿਆ।
ਬਾਹਲਾ ਨਾ ਕਰਿਆ ਕਰ, ਬਾਹਲਾ ਨਾ ਕਰਿਆ
ਓਹੋ
ਹਾਂ
ਕਰ, ਆਪੇ ਬਦਲ ਜੂ।
ਬਾਪੂ ਮੇਰੀ ਗੱਲ ਸੁਣ, ਤੂੰ ਤਾਂ ਉਹੀ ਪੁਰਾਣੀਆਂ ਉੱਨੀ ਸੌ ਸੰਤਾਲੀ ਵੇਲੇ ਦੀਆਂ ਗੱਲਾਂ ਕਰੀ ਜਾਣਾ, ਹੁਣ ਚੱਲਦਾ ਦੋ ਹਜ਼ਾਰ ਚੌਵੀ, ਐਂ ਦੇਖ ਤੂੰ ਸਮਾਂ ਕਿਹੜਾ ਚੱਲਦਾ ਗਾ।
ਹਾਂ ਅੱਛਾ, ਹਾਂ ਹਾਂ, ਮੈਨੂੰ ਕਾਹਨੂੰ ਪਤਾ ਹੈ, ਮੈਂ ਕਿਹੜਾ ਇਹ ਦੁਨੀਆ 'ਚ ਰਹਿਣਾ ਗਾ। ਤੁਹਾਨੂੰ ਪਤਾ ਦੋ ਹਜ਼ਾਰ ਚੌਵੀ ਚੱਲਦਾ, ਮੈਨੂੰ ਤਾਂ ਪਤਾ ਹੀ ਨਹੀਂ।
ਚੱਲ ਕੋਈ ਨਾ ਫਿਰ ਬਾਪੂ ਹੁਣ।
ਕੁੜੀਏ ਤੂੰ ਵੀ ਇਹਨਾਂ ਨਾਲ ਆ ਕੇ ਇਹਨਾਂ ਨੇ ਇਹਨਾਂ ਦੀ ਉਹ ਕਰਨ ਲੱਗੀ। ਤੂੰ ਆਹ ਮੁੰਡੇ ਨੂੰ ਤਾਂ ਕੀ ਸਮਝਾਉਣਾ ਸੀਗਾ, ਤੂੰ ਮੈਨੂੰ ਹੀ ਸਮਝਾਉਣ ਲੱਗੀ।
ਓਹੋ
ਲੈ ਦੱਸ,
ਮੇਰੀ ਗੱਲ ਸੁਣ ਬਾਪੂ, ਤੂੰ ਤਾਂ ਸਾਰੇ ਤੇਰੀ ਗੱਲ ਮੰਨਦੇ ਆ, ਵੀਰਾ ਵੀ ਮੰਨੂ, ਭਾਬੀ ਵੀ ਮੰਨੂ ਤੇਰੀ ਗੱਲ, ਪਰ ਮੈਂ ਤੈਨੂੰ ਐਂ ਕਹਿਨੀ ਆ ਵੀ ਰੌਲਾ ਪਾ ਕੇ ਕੀ ਫਾਇਦਾ, ਆਂਢ ਗੁਆਂਢ ਨੂੰ ਸੁਣਾਉਣ ਦਾ ਕੀ ਫਾਇਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਮੈਂ ਤਾਂ ਕਿਸੇ ਨੂੰ ਨਹੀਂ ਸੁਣਾਉਂਦਾ।
ਅਗਲਾ
ਉਦਾਂ ਉਦਾਂ ਮੈਨੂੰ ਤਾਂ ਮਰਨ ਵਾਲਾ ਕਰਤਾ ਇਹਨੇ ਕੁੜੀ ਨੇ।
ਮੈਂ ਤਾਂ ਹੀ ਕਿਹਾ ਸੀ ਵੀ ਭਾਈ ਬਾਪੂ ਨੇ ਮੈਨੂੰ ਸਾਰਾ ਕੁਝ ਦੱਸਤਾ, ਜਿਹੜੀਆਂ ਤੂੰ ਲੋਅਰਾਂ ਟੀ-ਸ਼ਰਟਾਂ ਪਾਉਣਾ।
ਮੈਂ ਤੈਨੂੰ ਦੱਸ ਨਹੀਂ ਸਕਿਆ ਹਲੇ, ਤੈਨੂੰ ਮੈਂ ਕੀ ਦੱਸਾਂ। ਇਹੋ ਜਿਹੀਆਂ ਘੁੱਟਵੀਆਂ ਜਿਹੀਆਂ ਪਜਾਮੀਆਂ ਜਿਹੀਆਂ ਪਾ ਕੇ ਇੱਥੇ ਉੱਚੀਆਂ ਜਿਹੀਆਂ ਪਾ ਕੇ ਨਿਕਲੇ ਹੀ ਬਾਹਰ ਤੜਕੇ ਨੂੰ। ਮੈਨੂੰ ਤਾਂ ਆਈਂ ਨਾ ਪਤਾ ਲੱਗਿਆ ਵੀ ਇਹ ਆਪਣੀ ਨੂੰਹ ਹੈ ਕਿ ਕੌਣ ਹੈ ਇਹ।
ਇਹ ਤਾਂ ਅੱਜ ਕੱਲ੍ਹ ਦੇ ਬਾਪੂ ਰੀਤੀ ਰਿਵਾਜ ਆ।
ਆਹ ਰੀਤੀ ਰਿਵਾਜ ਨੇ, ਮੈਨੂੰ ਇਹੋ ਜਿਹੇ ਰੀਤ ਰੀਤੀ ਰਿਵਾਜਾਂ ਦਾ ਨਹੀਂ ਮੈਨੂੰ ਪਤਾ ਹੈਗਾ। ਆਪਦਾ ਚੁੱਪ ਕਰਕੇ ਜਾਂ ਤਾਂ ਇੱਥੇ ਇਹਨਾਂ ਨੂੰ ਸਮਝਾ ਜਾ ਵੀ ਬੰਦਿਆਂ ਵਾਂਗੂ ਰਹਿਣਾ ਜਿਵੇਂ ਇੱਥੇ ਰਹਿੰਦੇ ਆ ਪਿੰਡਾਂ ਦੇ ਵਿੱਚ। ਨਹੀਂ ਚੁੱਪ ਕਰਕੇ ਆਪਦੀ ਨੂੰ ਨਾਲ ਲੈ ਜਾ, ਮੈਨੂੰ ਨਹੀਂ ਉਹ ਲੋੜ ਹੈਗੀ।
ਭੈਣੇ ਤੂੰ ਹੀ ਸਮਝਾ ਬਾਪੂ ਨੂੰ।
ਓਹੋ ਬਾਪੂ ਮੇਰੀ ਗੱਲ ਸੁਣ, ਤੂੰ ਹੁਣ ਤਾਂ ਤੂੰ ਕਹਤਾ ਵੀ ਇਹਨੂੰ ਆਪਦੀ ਨੂੰ ਚਾਹੇ ਨਾਲ ਲੈ ਜਾ, ਉਹ ਤਾਂ ਤੂੰ ਹੀ ਕਹਿੰਦਾ ਹੁੰਦਾ ਸੀ ਭਾਈ ਹਰੇਕ ਪੁੱਛਦਾ ਗਾ ਤੇਰੀ ਛੋਟੀ ਨੂੰ ਕਾਹਤੋਂ ਨਹੀਂ ਰਹਿੰਦੀ ਇੱਥੇ, ਵਿਆਹ ਕਰਾ ਕੇ ਕਾਹਤੋਂ ਨਾਲ ਹੀ ਲੈ ਗਿਆ ਮੁੰਡਾ, ਤੂੰ ਹੀ ਕਹਿੰਦਾ ਹੁੰਦਾ ਸੀ ਇਹ ਗੱਲ।
ਸਮਝਾ ਨਾਲੇ ਨਾ ਸਮਝਾ। ਹਾਂ ਹਾਂ, ਕਹਿੰਦਾ ਹੁੰਦਾ ਸੀ, ਤੇਰੀ ਗੱਲ ਮੈਂ ਮੰਨਦਾ, ਮੈਨੂੰ ਕਹਿੰਦੇ ਕਹਿੰਦੇ ਵੀ ਸੀਗੇ ਲੋਕ, ਪਰ ਮੈਂ ਆਖਿਆ ਮੈਂ ਕਿਹਾ ਚੱਲ ਯਾਰ ਰਹੂਗੀ ਇੱਥੇ ਸ਼ਹਿਰ ਦੀ ਆ, ਚੱਲ ਸਾਡਾ ਮਾਹੌਲ ਠੀਕ ਹੋ ਜਾਊਗਾ।
ਹਾਂ
ਐਂ ਕੀ ਪਤਾ ਸਾਡੇ ਮਾਹੌਲ ਦੇ ਵਿੱਚ ਹੀ ਹੋਰ ਕੁਛ ਹੋ ਜਾਊਗਾ, ਗੰਧਲਾ ਕਰ ਦੂ ਕੰਮ।
ਬਾਪੂ ਉਦੋਂ ਤੈਨੂੰ ਮੈਂ ਇਹੀ ਗੱਲ ਕਹੀ ਸੀ ਨਾ ਵੀ ਬਾਪੂ ਰਹਿਣ ਦੇ, ਸ਼ਹਿਰ ਦੀ ਆ ਪਿੰਡ 'ਚ ਨਹੀਂ ਠੀਕ ਆਉਣਾ, ਵੀਰਾ ਨਾਲ ਲੈ ਕੇ ਜਾਂਦਾ ਤਾਂ ਨਾਲ ਹੀ ਲੈ ਜਾਂਦੇ, ਇਹੀ ਗੱਲ ਕਹੀ ਸੀ, ਸਭ ਕਾ ਵਧੀਆ ਸੀਗਾ।
ਉਹ ਮੈਥੋਂ ਗਲਤੀ ਹੋ ਗਈ ਉਦੋਂ, ਠੀਕ ਹੈ, ਮੈਂ ਤੂੰ ਚੁੱਪ ਆਪਣਾ ਨਾਲ ਲੈ ਜਾ ਭਾਈ, ਮੈਨੂੰ ਨਹੀਂ ਲੋੜ ਹੈਗੀ।
ਚੱਲ ਕੋਈ ਨਾ ਬਾਪੂ ਲੈ ਜਾਓ ਨਾਲ ਵੀਰਾ।
ਹਾਂ
ਵੀਰੇ ਤੂੰ ਆਰਾਮ ਕਰ ਲੈ ਅੰਦਰ ਜਾ ਕੇ।
ਹਾਂ,
ਕੀ ਮਾੜੀ ਜੀ ਗੱਲ ਆ ਬਾਪੂ, ਉਹ ਜਵਾਕ ਆਇਆ ਉਹਦੇ ਨਾਲ ਕੋਈ ਤੂੰ ਦੋ ਗੱਲਾਂ ਚੱਜ ਹਾਲ ਦੀਆਂ ਕਰ ਲਾ ਹੈ, ਫੇਰ ਤੂੰ ਮੈਨੂੰ ਕਹੇਂਗਾ ਮੈਨੂੰ ਮੱਤਾਂ ਦਿੰਦੀ ਆ। ਮੇਰਾ ਤਾਂ ਹੀ ਉਰੇ ਆਉਣ ਨੂੰ ਜੀ ਨਹੀਂ ਕਰਦਾ, ਮੈਂ ਆਪਦੇ ਘਰੇ ਵਧੀਆ ਸੌਖੀ ਵਸਦੀ ਆ, ਤੁਹਾਡਾ ਪਤਾ ਨਹੀਂ ਕੀ ਰੌਲਾ ਪਿਆ ਰਹਿੰਦਾ ਹਰ ਵਕਤ। ਹੁਣ ਮੇਰੀ ਮਾਂ ਹੈਗੀ ਆ, ਤੂੰ ਮੇਰੀ ਮਾਂ ਤੋਂ ਰੋਟੀ ਮੰਗ ਲਿਆ ਕਰ।
ਫਿਰ ਐਂ ਕਰਦਾ, ਜੇ ਮੇਰਾ ਇਕੱਲੇ ਦੀ ਓ ਸੋਚ ਖਰਾਬ ਹੈ, ਤੁਹਾਡੀ ਸਾਰਿਆਂ ਦੀ ਸੋਚ ਵਧੀਆ, ਮੈਂ ਇਕੱਲਾ ਹੀ ਨਿਕਲ ਜਾਣਾ ਕਿਸੇ ਪਾਸੇ।
ਹਾਂ ਓਹੋ ਬਾਪੂ ਤੈਨੂੰ ਕਿਹੜਾ ਕਹਿੰਦਾ ਘਰ ਛੱਡ ਦੇ, ਤੂੰ ਤਾਂ ਗਲ ਪੈ ਜਾਣਾ।
ਨਹੀਂ ਫਿਰ ਨਾਲੇ ਐਂ ਹੋ ਜਾਊਗਾ, ਨਾ ਵੱਜੂ ਬਾਂਸ ਨਾ ਵੱਜੂਗੀ ਬੰਸਰੀ।
ਬਾਪੂ ਤੇਰੇ ਤੋਂ ਆਹ ਉਮੀਦ ਮੈਨੂੰ ਹੈ ਨਹੀਂ ਸੀ, ਤੂੰ ਮੈਨੂੰ ਅ, ਮੇਰੇ ਘਰੇ ਦੀ ਬੇਇੱਜ਼ਤੀ।
ਹਾਂ, ਉਹ ਤੈਨੂੰ ਨਹੀਂ ਕੁੜੀਏ ਕਹਿੰਦਾ ਮੈਂ, ਤੈਨੂੰ ਕੁਛ ਨਹੀਂ ਕਹਿੰਦਾ। ਚੱਲ ਠੀਕ ਹੈ, ਮੈਂ ਜੋ ਕੁਛ ਕਹਿਤਾ ਕਹਿਤਾ, ਤੂੰ ਇਹਨਾਂ ਨੂੰ ਸਮਝਾ ਕੇ ਇੱਕ ਵਾਰੀ ਫੇਰ ਦੇਖ ਲਈ।
ਉਦੋਂ ਨੂੰ ਆ ਜਾਣਗੀਆਂ ਕੁੜੀਆਂ, ਆ ਜਾਣਗੀਆਂ, ਠੀਕ ਹੈ, ਉਹਨਾਂ ਨਾਲ ਬਹਿ ਕੇ ਗੱਲ ਕਰ ਲਈ।
ਮੇਰੀ ਗੱਲ ਹਾਂ।
ਜਿਵੇਂ ਤੈਨੂੰ ਸਾਰੇ ਟੱਬਰ ਨੂੰ ਜਿਵੇਂ ਤੁਹਾਨੂੰ ਠੀਕ ਲੱਗੂਗਾ, ਮੈਨੂੰ ਸਾਰੇ ਜਣੇ ਰਾਏ ਕਰਕੇ ਦੱਸ ਦਿਓ, ਮੈਂ ਉਵੇਂ ਹੀ ਮੰਨ ਲਊ।
ਠੀਕ ਆ, ਮੈਂ ਤੇਰੀ ਗੱਲ ਨਾਲ ਸਾਰੀ ਨਾਲ ਸਹਿਮਤ ਆ, ਠੀਕ ਆ।
ਹਾਂ,
ਤਿੰਨਾਂ ਨੂੰ ਬਿਠਾ ਲੂ, ਇਹਨਾਂ ਨੂੰ ਨਾਲੇ ਬਿਠਾਊ ਮੇਰੀ ਮਾਂ ਨੂੰ, ਨਾਲੇ ਬਿਠਾਊ ਤੈਨੂੰ, ਠੀਕ ਆ।
ਸਾਰਿਆਂ ਨੂੰ ਬਿਠਾ ਲਾ।
ਉਦੋਂ ਬਾਅਦ ਵਿੱਚ ਜੇ ਚੀਚੀ ਮੀਮੀ ਕਰੀਆ, ਮੈਂ ਚੱਕ ਕੇ ਇਹਨਾਂ ਦੇ ਭਾਂਡੇ ਵੰਡ ਦੂੰ ਇਹਨਾਂ ਦੇ।
ਅੱਜ ਅੱਜ ਤੇਰੇ ਨਾਲ ਇਕੱਲੀ ਨਾਲ ਗੱਲ ਬਣਨੀ ਨਹੀਂ ਹੈਗੀ, ਇਹ ਦੋਨੇ ਨਹੀਂ ਤੇਥੋਂ ਲੋਟ ਆਉਣੇ। ਉਹ ਕਿਉਂ ਉਹ ਮੁੰਡਾ ਕਿੱਥੇ ਮੰਨੂਗਾ ਤੇਰੀ, ਮੁੰਡਾ ਉਹਦੀ ਮੰਨੂਗਾ, ਕਿਉਂ ਮਰਜ਼ੀ ਨਾਲ ਕਰਿਆ ਸਾਰਾ ਇਹਨਾਂ ਨੇ।
ਅੱਗੇ ਮੰਨੀ ਨਹੀਂ ਮੇਰੀ ਕੋਈ, ਜੋਤ ਨੇ ਅੱਗੇ ਕੋਈ ਮੰਨੀ ਨਹੀਂ ਮੇਰੀ।
ਨਹੀਂ ਮੰਨੀ ਆ ਇਹਨਾਂ ਨੇ ਆਪਦੀ ਮਰਜ਼ੀ ਨਾਲ ਸਾਰਾ ਕੁਝ ਕੀਤਾ, ਹੁਣ ਆਪਦੀ ਜਿਵੇਂ ਮਰਜ਼ੀ ਕਰਨ।
ਫਿਰ
ਜੇ ਤਾਂ ਰਹਿਣਾ ਆਪਦਾ ਸਾਡੇ ਮਾਹੌਲ ਮੁਤਾਬਕ, ਆਪਣੇ ਮਾਹੌਲ ਮੁਤਾਬਕ ਰਹਿਣ ਸਾਰੇ, ਠੀਕ ਹੈ। ਜੇ ਕੋਈ ਇਹੋ ਜਿਹੀ ਗੱਲਬਾਤ ਹੈ ਭਾਈ, ਮੈਨੂੰ ਸਾਰੇ ਜਣੇ ਰਾਏ ਕਰਕੇ ਦੱਸ ਦਿਓ। ਜੇ ਮੈਂ ਹੀ ਬੁਰਾ ਲੱਗਦਾ ਮੈਨੂੰ, ਤੁਸੀਂ ਉਹ ਵੀ ਦੱਸ ਦਿਓ।
ਤੈਨੂੰ ਕੌਣ ਕਹਿੰਦਾ ਬਾਪੂ? ਚੱਲ ਕੋਈ ਨਾ, ਮੇਰੀ ਮਾਂ ਵਰਗਿਆਂ ਨੂੰ ਆ ਜਾਣ ਦੇ, ਉਹਨਾਂ ਨਾਲ ਗੱਲ ਕਰੂੰ ਮੈਂ, ਠੀਕ ਆ।
ਹਾਂ, ਕਰ ਲੈ ਇਹਨਾਂ ਨੂੰ ਆਪਦਾ ਰੋਟੀ ਪਾਣੀ ਖਵਾ ਦੇ ਮੁੰਡੇ ਨੂੰ, ਥੱਕਿਆ ਆਇਆਗਾ, ਬੜੀ ਦੂਰ ਤੋਂ ਆਇਆਗਾ।
ਚੱਲ ਕੋਈ ਨਾ।
ਮੈਂ ਤਾਂ ਮੈਂ ਅਸਲ ਵਿੱਚ ਥੋੜ੍ਹਾ ਜਿਹਾ ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ ਵੀ ਮੈਂ ਕਿੱਥੇ ਤਾਂ ਇਹਨੂੰ ਦੋ ਮਿੰਟ ਆਪਦਾ ਭਾਈ ਆਰਾਮ ਕਰ ਲੈ, ਆਥਣੇ ਉੱਥਣੇ ਗੱਲ। ਇੱਕ ਤਾਂ ਉਹਦੀ ਵੀ ਇਹੋ ਜਿਹੀ ਗਲਤੀ ਆ, ਆਉਣ ਸਾਰ ਪਾਣੀ ਨਹੀਂ ਪੀਤਾ, ਆਉਣ ਸਾਰ ਗੱਲ ਕੀ ਸਿਆਪਾ ਛੇੜਦਾ ਇਹੋ ਜਿਹਾ, ਵੀ ਉਹਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਦੋ ਮਿੰਟ ਪਹਿਲਾਂ ਊਂ ਗੱਲ ਕਰ ਲਏ।
ਉਹ ਬਾਪੂ ਤੂੰ ਮੇਰੀ ਗੱਲ ਸੁਣ, ਜਦੋਂ ਬੰਦੇ ਕੋਲੇ ਫੋਨ ਵਗ ਗਿਆ, ਹੁਣ ਮੇਰੇ ਕੋਲੇ ਫੋਨ ਗਿਆ ਸੀ, ਮੈਂ ਵੀ ਤੈਨੂੰ ਅਨਸਰ ਇਹੀ ਪੁੱਛਿਆ ਵੀ ਕੀ ਹੋ ਗਿਆ, ਕੀ ਗੱਲ ਆ।
ਹਾਂ,
ਉਹ ਬੰਦੇ ਨੂੰ ਹਵੜਾ ਦਬੜੀ 'ਚ ਨਹੀਂ ਪਤਾ ਲੱਗਦਾ ਹੁੰਦਾ, ਉਦੋਂ ਪਾਣੀ ਸੁੱਝਦੇ ਨੇ ਜਦੋਂ ਆਇਆ ਕੋਈ।
ਨਾਲੇ ਆਹ ਆ ਤੂੰ ਤੂੰ ਕੀ ਆ ਖੁੱਲੇ ਜਿਹੇ ਸੂਟ ਪਾ ਕੇ ਆਈ ਅੱਜ?
ਮੈਂ ਤਾਂ ਹੀ ਆ ਗਈ ਬਾਪੂ, ਮੈਂ ਕੱਪੜੇ।
ਉਦੋਂ ਮੈਨੂੰ ਪਤਾ ਨਹੀਂ ਲੱਗਿਆ।
ਚੱਲ ਕੋਈ ਨਾ ਬਾਪੂ, ਸੌਰੀ।
ਤੂੰ ਵੀ ਮਾੜਾ, ਤੂੰ ਮੈਨੂੰ ਮੱਤਾਂ ਦਿੰਦੀ, ਤੂੰ ਵੀ ਮੈਨੂੰ ਲੱਗਦਾ ਸ਼ਹਿਰ ਵਾਲੇ ਮਾਹੌਲ ਤੇਰਾ ਵੀ ਥੋੜਾ ਜਿਹਾ ਹੁੰਦਾ ਜਾਂਦਾਗਾ।
ਨਹੀਂ ਨਹੀਂ, ਮੈਂ ਤਾਂ ਘਰੇ ਐਂ ਆ ਗਈ, ਮੈਂ ਤਾਂ ਚੱਕ ਕੇ ਮੂੰਹ ਜਿਵੇਂ ਸੀ ਕਿ ਮੈਂ ਤਾਂ ਭਾਬੀ ਨੇ ਕਹਦਾ, ਕਹਿੰਦੀ ਜਰਕ ਦੇਣੇ ਆ ਜਾ। ਚਰਨੋਂ ਵੱਡੀ ਭਾਬੀ ਨੇ ਫੋਨ ਨਹੀਂ ਲਾਇਆਗਾ, ਕਹਿੰਦੀ ਜਰਕ ਦੇਣੇ ਆ ਜਾ। ਚੱਲ ਮੈਂ ਬਾਪੂ ਮਾਫ ਕਰ ਦੇ, ਸੌਰੀ।
ਹਾਂ, ਉਹ ਸਾਰਾ ਬਈ ਕੰਮ ਦੂਜੇ ਲੋਟ ਹੋਇਆ ਪਿਆ ਮਿੱਤਰਾ, ਤੈਨੂੰ ਹੀ ਬਦਲਣਾ ਪਊਗਾ, ਤੂੰ ਰਹਿਣ ਦੇ, ਕਿਸੇ ਦੀਆਂ ਮੱਤਾਂ ਦੇਣ ਨੂੰ ਤੂੰ ਰਹਿਣ ਦੇ।
ਲੈ ਦੀਦੀ ਸਮਝਾ ਦੇ ਤਾਂ ਵਧੀਆ ਗੱਲ ਆ, ਪਤਾ ਨਹੀਂ ਕਦੋਂ ਕੁ ਨੂੰ ਆਉਣਗੇ ਇਹ। ਆ ਗਏ ਤੁਸੀਂ?
ਜੀ।
ਜੋਤ ਵਧੀਆ ਹੋ ਗਿਆ ਤੁਸੀਂ ਆ ਗਏ। ਪਤਾ ਕਿੰਨਾ ਔਖਾ ਹੋਇਆ ਪਿਆ ਘਰੇ, ਬਾਪੂ ਜੀ ਨੂੰ ਹੈਂਡਲ ਕਰਨਾ ਪਤਾ ਕਿੰਨਾ ਔਖਾ ਗਾ।
ਤੁਹਾਨੂੰ ਪਤਾ ਤਾਂ ਹੈਗਾ ਬਾਪੂ ਜੀ ਪਿਆਰੇ ਪੁਰਾਣੇ ਖਿਆਲਾਂ ਦਾ, ਤੁਸੀਂ ਸਮਝ ਲਿਆ ਕਰੋ ਮਾੜਾ ਮੋਟਾ।
ਮੈਂ ਕੀ ਕਰਤਾ ਇਹ ਜਿਹਾ? ਜਿਹੜੇ ਤੁਸੀਂ ਕੱਪੜੇ ਲਿਆ ਕੇ ਤੇ ਉਹੀ ਤਾਂ ਪਾ ਲਏ, ਮੈਂ ਕਮਰੇ ਦੇ ਅੰਦਰ ਤਾਂ ਪਾਉਣੀ ਆ। ਇੱਕ ਦਿਨ ਮੈਂ ਬਾਹਰ ਨਿਕਲ ਗਈ, ਮੈਨੂੰ ਪਤਾ ਨਹੀਂ ਸੀ ਵੀ ਬਾਪੂ ਜੀ ਉੱਠ ਖੜੇ, ਇਹ ਚੀਜ਼ ਦਾ ਮੈਨੂੰ ਪਤਾ ਨਹੀਂ ਸੀ।
ਮਾੜਾ ਮੋਟਾ ਧਿਆਨ ਰੱਖਿਆ ਕਰੋ ਰੋਟੀ ਪਾਣੀ ਦਾ ਬਾਪੂ ਦਾ।
ਹਾਏ ਓ ਰੱਬਾ, ਤੁਸੀਂ ਤਾਂ ਐਂ ਹੁਣ ਸਾਰੇ ਮੇਰੇ ਤੇ ਗੱਲ ਢਾਲ ਦਿੰਦੇ ਹੋ। ਬਾਪੂ ਜੀ ਮੇਰੇ ਤੋਂ ਰੋਟੀ ਫੜਦਾ ਹੀ ਨਹੀਂ, ਮੈਨੂੰ ਤਾਂ ਪਸੰਦ ਹੀ ਨਹੀਂ ਕਰਦੇ ਬਾਪੂ ਜੀ।
ਸਿਰ ਨਹੀਂ ਢੱਕਦੇ ਬਾਪੂ ਕਹਿੰਦਾ ਤੁਸੀਂ।
ਸਿਰ ਮੈਂ ਕਿਤੇ ਨੰਗਾ ਰਹਿ ਜਾਂਦਾ ਨਾ ਸਿਰ, ਮੈਂ ਸਿਰ ਢੱਕ ਕੇ ਜਾਂਦੀ ਬਾਪੂ ਕੋਲ ਹਮੇਸ਼ਾ ਸਿਰ ਢੱਕ ਕੇ ਜਾਂਦੀ, ਮੈਨੂੰ ਡਰ ਲੱਗਦਾ ਬਾਪੂ ਤੋਂ, ਕਿਉਂਕਿ ਮੈਨੂੰ ਪਤਾ ਹੈ ਇਹ ਚੀਜ਼ ਦਾ ਵੀ ਬਾਪੂ ਜੀ ਮੈਨੂੰ ਜਰਦੇ ਨਹੀਂ। ਮੈਂ ਸਿਰ ਨੰਗਾ ਕਦੇ ਕਰੇ ਹੀ ਨਹੀਂ, ਕਦੇ ਵੀ ਚੁੰਨੀ ਲੈ ਜੇ ਕਿਤੇ ਮਾੜਾ ਮੋਟਾ, ਫਿਰ ਉਹ ਚੀਜ਼ ਨੂੰ ਇਹ ਮਤਲਬ ਕਿ ਇਸ਼ੂ ਬਣਾ ਲੈਂਦੇ ਨੇ ਉਹ ਚੀਜ਼ ਦਾ। ਇਹ
ਤੁਸੀਂ ਮਾੜਾ ਮੋਟਾ ਧਿਆਨ ਰੱਖਿਆ ਕਰੋ ਜੋ ਤੁਹਾਨੂੰ ਪਤਾ ਹੈਗਾ। ਇਹਨਾਂ ਨੂੰ ਨਹੀਂ ਪਤਾ ਸ਼ਹਿਰਾਂ ਬਾਰੇ, ਇਹ ਤਾਂ ਪਿੰਡਾਂ ਵਾਲੇ ਆ, ਉਹੀ ਸਾਈਕਲਾਂ ਵਾਲੇ ਆ, ਇਹਨਾਂ ਨੂੰ ਕੀ ਪਤਾ ਮੋਟਰਸਾਈਕਲਾਂ ਬਾਰੇ।
ਜੋ ਤੇ ਫਿਰ ਜੋ ਜੋ ਤੇ ਫਿਰ ਮੈਂ ਤੁਸੀਂ ਇਹ ਦੇਖਣਾ ਸੀਗਾ, ਫਿਰ ਮੈਨੂੰ ਇੱਥੇ ਛੱਡ ਕੇ ਤੁਸੀਂ ਆਪ ਤਾਂ ਤੁਰ ਗਏ ਬਾਹਰ ਨੂੰ, ਤੇ ਮੈਂ ਕਿਵੇਂ ਇਹਨਾਂ ਨੂੰ ਹੈਂਡਲ ਕਰਾਂ?
ਕੋਈ ਨਾ, ਸਾਰਾ ਸਵਰਨ ਜੀ ਨੂੰ ਦੱਸਤਾ, ਉਹ ਸਮਝਾਉਣਗੇ, ਬਾਕੀ ਤਾਂ ਉਹਨਾਂ ਨੇ ਸਮਝਾਤਾ, ਬਾਕੀ ਆ ਜਾਣਗੇ ਦੂਜੇ, ਉਹਨਾਂ ਨੂੰ ਪਤਾ ਲੱਗ ਜੂਗਾ ਸਾਰਾ ਕੁਛ।
ਦੀਦੀ ਹੋਰਾਂ ਆ ਜਾਣਗੇ, ਦੀਦੀ ਹੋਰਾਂ ਵੀ ਕਹਿ ਦਿੰਦੇ ਨੇ ਤੂੰ ਐਂ ਕਰਦੀ, ਤੂੰ ਉਹ ਕਰਦੀ ਆ, ਤੂੰ ਇਹਨੂੰ ਮਾਰੇਂਗੀ ਬਾਪੂ ਜੀ ਨੂੰ। ਮੈਂ ਕਿਉਂ ਮਾਰੂੰਗੀ? ਮੇਰਾ ਕਿਹੜਾ ਪਿਓ ਨਹੀਂ ਹੈਗਾ ਇਹ? ਮੈਂ ਤਾਂ ਧੀ ਨਹੀਂ ਸਮਝਦਾ ਉਹ, ਮੈਨੂੰ ਤਾਂ ਇਸ ਘਰ ਦਾ ਮੈਂਬਰ ਹੀ ਨਹੀਂ ਸਮਝਦੇ ਤੇ ਮੈਂ ਕਰਾਂ ਤਾਂ ਕੀ ਕਰਾਂ?
ਸਾਰੀ ਬਹਿ ਕੇ ਗੱਲ ਨਿਬੜ ਜੂਗੀ, ਜੇ ਨਾ ਮੰਨੇ ਤਾਂ ਆਪਾਂ ਮੈਂ ਤੈਨੂੰ ਨਾਲ ਲੈ ਜਾਊਂਗਾ।
ਮੈਂ ਤਾਂ ਕਹਿੰਦੀ ਮੈਨੂੰ ਨਾਲ ਹੀ ਲੈ ਜਾ, ਮੈਂ ਮੇਰੇ ਤਾਂ ਇਸ ਘਰ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਹੀ।
ਕੋਈ ਨਾ।
ਜਾਂ ਫਿਰ ਘਰ ਬਦਲ ਲਾਂ ਕਿਤੇ।
ਕਰਨ ਬਾਪੂ ਜੀ ਨੂੰ ਉਹਨਾਂ ਨੂੰ ਥੋੜ੍ਹਾ ਛੱਡ ਕੇ ਜਾਵਾਂਗੇ ਆਪਾਂ।
ਮੈਂ ਕਿਹੜਾ ਕਹਿੰਦੀ ਵੀ ਛੱਡ ਕੇ ਜਾਓ, ਦੀਦੀ ਹੋਰਾਂ ਹੈ ਤਾਂ ਹੈਗੀਆਂ ਨੇ।
ਜੇ ਘਰ ਹੀ ਬਦਲ ਲਿਆ ਫਿਰ ਦੀਦੀ ਹੁਣੀ ਦੀਦੀ ਹੁਣੀ ਥੋੜ੍ਹਾ ਸਾਂਭੀ ਜਾਣਗੇ ਸਾਰਾ ਦਿਨ।
ਚਲੋ ਠੀਕ ਹੈ ਜੋਤ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਠੀਕ ਹੈ, ਜਿਵੇਂ ਤੁਸੀਂ ਕਹੋਗੇ।
ਅੱਗੇ ਤੋਂ ਆਪਦਾ ਧਿਆਨ ਰੱਖਿਆ ਕਰੋ ਮਾੜਾ ਮੋਟਾ।
ਧਿਆਨ ਆ, ਮੈਂ ਕੀ ਕਰਾਂ ਫਿਰ ਹੁਣ? ਕੱਪੜਾ ਲੀੜਾ ਵੀ ਨਾ ਪਾਵਾਂ, ਦੱਸੋ ਕੀ ਕਰਾਂ ਮੈਂ?
ਕੱਪੜਾ ਜਿਹੜਾ ਤੁਹਾਨੂੰ ਆਖਿਆ ਸੀ ਅੰਦਰ ਅੰਦਰ ਪਾਉਣੇ ਆਗੇ।
ਮੈਨੂੰ ਕੀ ਪਤਾ ਸੀ ਉਸ ਦਿਨ ਬਾਪੂ ਪਹਿਲਾਂ ਉੱਠ ਖੜੇ। ਮੈਂ ਤਾਂ ਪਹਿਲਾਂ ਹੀ ਉੱਠ ਖੜਦੀ ਹੈਗੀ, ਦੀਦੀ ਹੋਰਾਂ ਜਦੋਂ ਹਾਕ ਮਾਰਦੇ ਨੇ ਉਦੋਂ ਉੱਠ ਖੜਦੀ ਹਾਂ ਮੈਂ। ਉਹ ਬਾਹਰਲੇ ਘਰੇ ਪਸ਼ੂਆਂ ਕੋਲ ਚਲੇ ਜਾਂਦੇ ਨੇ, ਮੈਂ ਉੱਠ ਕੇ ਰਸੋਈ ਦਾ ਕਰ ਲੈਂਦੀ ਹਾਂ ਸਾਰਾ। ਮੈਂ ਰਸੋਈ ਦਾ ਕਰਦੀ ਹਾਂ, ਨਾਲ ਮੈਂ ਭਾਂਡਾ ਟੀਂਡਾ, ਝਾੜੂ ਪੋਚਾ ਸਾਰਾ ਕੰਮ ਕਰਦੀ ਹੈਗੀ, ਨਾਲ ਕਰਾਉਣੀ ਹੈਗੀ। ਹੁਣ ਬਾਪੂ ਜੀ ਨੂੰ ਮੈਂ ਆਹ ਦੇਖ ਲਓ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਰੋਟੀ ਫੜਾ ਦਿੰਦੀ ਹੈਗੀ। ਕਹਿੰਦੀ
ਜਦੋਂ ਬਾਪੂ ਜੀ ਨੇ ਕਹਿਤਾ ਵੀ ਇੱਕ ਵਾਰ ਸਿਰ ਢੱਕ ਕੇ ਰੋਟੀ ਦੇਣੀ ਹੈ, ਤੁਸੀਂ ਵਾਰ-ਵਾਰ ਕਿਉਂ ਕਰਦੇ ਹੁੰਦੇ ਹੋਗੇ?
ਇਹ ਚੀਜ਼ ਤਾਂ ਕਿੱਡੀ ਕੁ ਵੱਡੀ ਗੱਲ ਆ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਢਲਾਂ।
ਮੈਂ ਤੁਹਾਨੂੰ ਪਹਿਲਾਂ ਸਮਝਾਇਆ ਤਾਂ ਹੈਗਾ, ਸ਼ਹਿਰਾਂ ਵਾਲੇ ਸ਼ਹਿਰਾਂ ਵਾਲਿਆਂ ਅਤੇ ਪਿੰਡਾਂ ਵਾਲਿਆਂ 'ਚ ਬਹੁਤ ਫਰਕ ਆ।
ਚਲ ਠੀਕ ਆ ਜੋਤ, ਜਿਵੇਂ ਤੁਸੀਂ ਕਹਿਣਾ, ਤੁਸੀਂ ਵੀ ਕਹਿੰਦੇ ਹੋ ਇਹ ਗੱਲ ਤੇ ਮੈਂ ਕਿਵੇਂ ਹੈਂਡਲ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਜਿਵੇਂ ਤੁਸੀਂ ਕਹੋਗੇ, ਜਿਵੇਂ ਦੀਦੀ ਹੋਰਾਂ ਕਰ ਦੇਣਗੇ, ਉਵੇਂ ਜਿਕਰੀ ਮੈਂ ਤੁਹਾਡੇ ਨਾਲ ਸਹਿਮਤ ਹਾਂ। ਬੇਬੇ ਬੇਬੇ ਚਾਰੇ ਪੈਰ ਚੱਕ ਕੇ ਪੈਂਦੀ ਆ ਮੈਨੂੰ, ਬੇਬੇ ਵੀ ਭੱਜ ਕੇ ਪੈਂਦੀ ਹੈਗੀ।
ਕੋਈ ਨਾ, ਬੇਬੇ ਵੀ ਆਉਣ ਵਾਲੇ, ਸ਼ਾਮ ਤੱਕ ਆ ਜਾਂਦੇ ਉਹ ਵੀ, ਬਹਿ ਕੇ ਗੱਲ ਨਿਬੜ ਜੂਗੀ, ਕੀ ਬਣਦਾ।
ਚਲ ਠੀਕ ਹੈ।
ਇੱਕ ਪਾਸਾ ਹੋ ਜੂਗਾ।
ਪਾਣੀ ਪੀ ਲਿਆ ਤੁਸੀਂ?
ਹਾਂਜੀ, ਪਾਣੀ ਪੀ।
ਚਲ ਠੀਕ ਹੈ, ਵਧੀਆ ਆ ਗਏ? ਕੋਈ ਦਿੱਕਤ ਤਾਂ ਨਹੀਂ?
ਹਾਂਜੀ, ਵਧੀਆ। ਨਹੀਂ, ਬਸ ਠੀਕ ਹੈ।
ਚਲੋ ਸ਼ੁਕਰ, ਹੁਣ ਤਾਂ ਰਵੋਗੇ?
ਹਾਂਜੀ ਹਾਂਜੀ।
ਚਲ ਠੀਕ ਹੈ।